Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਸਲੀਨ ਦੇ ਸੂਟ ਕਢਾਈ ਵਾਲੇ ਵਿਦ ਸਟਾਲ ਦੇ ਨਾਲ।
Bhraava Di Hatti ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ ਤੁਹਾਨੂੰ ਸਾਰੇ ਨੂੰ।
Bhraava Di Hatti ਵੱਲੋਂ ਜੀ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਸੀਂ ਇੱਕ ਸਾਡੇ ਪਰਿਵਾਰ ਦੀ ਤਰ੍ਹਾਂ ਸਾਡੇ ਗਰੁੱਪ ਦੇ ਵਿੱਚ ਜੁੜੇ ਹੋਏ ਆ, ਸਾਨੂੰ ਬਹੁਤ ਪਿਆਰ ਦਿੱਤਾ ਤੇ ਦੋ ਹਜ਼ਾਰ ਚੌਵੀ ਦੀਆਂ ਤੁਹਾਨੂੰ ਤੇ ਸਾਡੇ ਪਰਿਵਾਰ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। Bhraava Di Hatti ਤੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਉਦੋਂ ਵੱਧ ਤੋਂ ਵੱਧ ਸਾਡੇ ਨਾਲ ਜੁੜੇ ਰਹੋ। Bhraava Di Hatti ਦੇ ਉੱਤੇ ਜੀ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ
ਵੈਲਵਟ ਦੇ ਸੂਟ ਜੀ ਸ਼ਾਲ ਦੇ ਨਾਲ।
ਵੈਲਵਟ ਦੇ ਸੂਟ ਵਿਦ ਸ਼ਾਲ ਦੇ ਨਾਲ ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ।
ਵਧੀਆ ਵੈਲਵਟ ਆ ਜੀ, ਨਾਲ ਵਧੀਆ ਸ਼ਾਲ ਆ ਨਾਲ। ਰੇਟ ਸਿਰਫ ਸਾਢੇ ਤਿੰਨ ਸੌ ਦਾ, ਬਾਜ਼ਾਰ 'ਚ ਮਿਲੇ ਚਾਰ ਸੌ, ਬਾਜ਼ਾਰ 'ਚ ਮਿਲੇ ਪੰਜ ਸੌ ਜੀ। Bhraava Di Hatti ਦਾ ਰੇਟ ਸਿਰਫ ਸਾਢੇ ਤਿੰਨ ਸੌ ਰੁਪਏ ਹੈ।
ਸਾਢੇ ਤਿੰਨ ਸੌ ਰੁਪਏ ਦੇ ਵਿੱਚ ਜੀ ਵਧੀਆ ਵੈਲਵਟ ਦਾ ਸੂਟ ਹੈਗਾ, ਵਧੀਆ ਵੈਲਵਟ ਦਾ ਸੂਟ ਹੈ ਜੀ। ਨਵੇਂ ਸਾਲ ਦੇ ਉੱਤੇ ਨਵੇਂ ਧਮਾਕੇਦਾਰ ਸੇਲ, ਨਵੇਂ ਧਮਾਕੇ ਕਰਨੇ ਜੀ। ਰੰਗ ਤੇ ਡਿਜ਼ਾਈਨ ਦੇਖੋ ਕਿੰਨਾ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਰੰਗ ਤੇ ਡਿਜ਼ਾਈਨ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ, ਇੱਕ ਨਾਲ ਦੇ ਚਾਹੇ ਦਸ ਦਸ ਸੂਟ ਲਓ, ਚਾਹੇ ਵੀਹ ਵੀਹ ਸੂਟ ਲਓ। ਕੋਈ ਪ੍ਰੋਗਰਾਮ ਫੰਕਸ਼ਨ ਵਾਸਤੇ ਇਕੱਠੇ ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ। ਇਹਦੇ ਵਿੱਚ ਬਹੁਤ ਹੀ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ।
ਸਰਦੀ ਵਾਲੇ ਗਰਮ ਸੂਟ ਹੈ ਜੀ, ਬਿਲਕੁਲ ਫੈਂਸੀ ਸੂਟ ਸਟਾਲ ਦੇ ਨਾਲ, ਰੇਟ ਸਿਰਫ ਸਾਢੇ ਤਿੰਨ ਸੌ ਰੁਪਏ ਹੈ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਸਾਢੇ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ ਰੇਟ ਇਹਦਾ।
ਰੰਗ ਦੇਖੋ ਕਿੰਨੇ ਸ਼ਾਨਦਾਰ।
ਰੰਗ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਤੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਸਾਢੇ ਤਿੰਨ ਸੌ ਰੁਪਏ ਦਾ ਫੈਂਸੀ ਸੂਟ।
ਰੰਗ ਲਾਈਟ ਲੈ ਲਓ, ਡਾਰਕ ਲੈ ਲਓ, ਮੀਡੀਅਮ ਲੈ ਲਓ, ਕਲਰ ਸਾਰੇ ਮਿਲਣਗੇ ਜੀ। Bhraava Di Hatti, ਨੇੜੇ ਬੱਸ ਸਟੈਂਡ, ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ ਜੀ।
ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਵਧੀਆ ਫੈਂਸੀ ਡਿਜ਼ਾਈਨ ਨਾਲ ਸਟਾਲ ਦੇ ਨਾਲ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਕਰਤਾ ਜੀ ਇਹ, ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਫੈਂਸੀ ਕੱਪ
ਅੱਗੇ ਇਹੋ ਜਿਹੇ ਰੰਗਾਂ ਵਿੱਚ ਮਾਲ ਕੋਈ ਨਹੀਂ ਆਇਆ ਸੀ, ਨਵੇਂ ਤੋਂ ਨਵੇਂ ਰੰਗ ਆ ਗਏ ਇਹਦੇ ਵਿੱਚ ਜੀ। ਬਹੁਤ ਹੀ ਸੋਹਣੇ ਰੰਗਾਂ ਦੇ ਵਿੱਚ ਤੇ ਬਹੁਤ ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਇਹ, ਬਹੁਤ ਵਧੀਆ ਕੁਆਲਿਟੀ ਤੇ ਹੈ ਜੀ ਇਹ ਸਾਰਾ ਕੱਪੜਾ। ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ, ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਰੰਗ ਦੇਖੋ, ਸਾਰੇ ਰੰਗ ਆ ਗਿਆ ਜੀ।
Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।
ਨਾਭੀ ਆ ਗਿਆ, ਕੌਫੀ ਆ ਗਿਆ, ਤਾਂਬਾ ਆ ਗਿਆ ਜੀ, ਨੇਵੀ ਵੀ ਆ ਗਿਆ ਕਲਰ ਜੀ, ਬਲੈਕ ਆ ਗਿਆ, ਕਲਰ ਸਾਰੇ ਮਿਲ ਜਾਣਗੇ ਜੀ।
ਕਲਰ ਦੇਖੋ ਜੀ, ਗ੍ਰੇ ਕਲਰ ਜਿਵੇਂ ਵੱਧ ਤੋਂ ਵੱਧ ਮੰਗਦੇ ਸੀ, ਗ੍ਰੇ ਕਲਰ ਦੇ ਵਿੱਚ ਸਪੈਸ਼ਲ ਸੈੱਟ ਹੀ ਆ ਗਿਆ ਜੀ, ਜਿੰਨੇ ਮਰਜ਼ੀ ਲੈ ਸਕਦੇ ਗ੍ਰੇ ਕਲਰ ਦੇ ਵਿੱਚ ਵੀ। ਕਲਰ ਇੱਕ ਤੋਂ ਇੱਕ ਵਧੀਆ ਦੇ ਵਿੱਚ ਆ ਦੇਖੋ ਕਲਰ, ਸ਼ਾਨਦਾਰ ਕੁਆਲਿਟੀ ਤੇ ਸ਼ਾਨਦਾਰ ਕਲਰ ਇਹਦੇ ਵਿੱਚ।
ਸਿਰਫ ਸਾਢੇ ਤਿੰਨ ਸੌ ਰੁਪਏ 'ਚ ਕਰਤਾ ਜੀ ਇਹ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਭਰਾਵਾਂ ਦੀ ਹੱਟੀ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਸਾਢੇ ਤਿੰਨ ਸੌ ਰੁਪਏ ਦਾ ਸੂਟ ਵਿਦ ਸਟਾਲ ਦੇ ਨਾਲ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ, ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ।